ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਕਾਂਗਰਸ ਪਾਰਟੀ ਦੀ ਕੀ ਗਤੀਵਿਧੀਆਂ ਨੇ, ਕੀ ਤਿਆਰੀਆਂ ਨੇ?
ਜੋ ਸਾਡਾ ਉਮੀਦਵਾਰ ਹੈ ਉਹ ਤਰਨਤਾਰਨ ਤੋਂ ਅਸੀਂ ਲੋਕਲ ਉਮੀਦਵਾਰ ਕਰਨਵੀਰ ਸਿੰਘ ਜੀ ਨੂੰ ਦਿੱਤਾ ਹੈਗਾ।
ਜੀ।
ਤੇ ਬਾਕੀ ਜਿਹੜੀਆਂ ਪਾਰਟੀਆਂ ਤੁਸੀਂ ਜ਼ਿਆਦਾਤਰ ਬੀਜੇਪੀ ਲਾ ਲਓ, ਅਕਾਲੀ ਦਲ ਲਾ ਲਓ ਜਾਂ ਵਾਰਸ ਪੰਜਾਬ ਦੇ ਲਾ ਲਓ ਪਾਰਟੀ ਨੂੰ, ਇਹਨਾਂ ਨੇ ਬਾਹਰੋਂ ਲਿਆ ਕੇ ਉਮੀਦਵਾਰ ਦਿੱਤੇ ਨੇ। ਕਾਂਗਰਸ ਪਾਰਟੀ ਦਾ ਮਿਹਨਤੀ ਵਰਕਰ ਨੂੰ ਇੱਕ ਨੂੰ ਟਿਕਟ ਦਿੱਤੀ ਹੈ ਤੇ ਅਸੀਂ ਭਾਰੀ ਬਹੁਮਤ ਨਾਲ ਇਹ ਚੋਣ ਜਿੱਤਣ ਜਾ ਰਹੇ ਹਾਂ। ਜਿਹੜੀ ਸੱਤਾਧਿਰ ਪਾਰਟੀ ਹੈ, ਕਿਉਂਕਿ 3 3.5 ਸਾਲਾਂ 'ਚ ਇਹਨਾਂ ਨੇ ਪੰਜਾਬ ਨਾਲ ਜਿਹੜੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਇਸ ਕਰਕੇ ਇਹ ਸਾਰੇ ਸਰਕਾਰੀ ਤੰਤਰ ਦਾ ਤੇ ਪੈਸੇ ਦਾ ਇਸਤੇਮਾਲ ਕਰਕੇ ਇਹ ਚੋਣਾਂ ਜਿੱਤਣਾ ਚਾਹੁੰਦੇ ਨੇ।
ਤੁਹਾਨੂੰ ਲੱਗਦਾ ਕਿ ਕਾਂਗਰਸ ਦੇ ਸਮੇਂ ਜੋ ਕਾਂਗਰਸ ਦੀ ਛਵੀ ਬਣੀ ਹੋਈ ਸੀ, ਰਾਜਾ ਵੜਿੰਗ ਨੇ ਉਸ ਨੂੰ ਥੋੜਾ ਨੀਵਾਂ ਕਰ ਦਿੱਤਾ?
ਇੱਕ ਬੂਟਾ ਸਿੰਘ ਹੁੰਦਾ ਸੀ, ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ, ਪੱਠੇ ਪੱਠੇ ਪਾਉਂਦਾ ਸੀ, ਪੱਠੇ।
ਜੋ ਬੋਲ ਉਹਨਾਂ ਨੇ ਮੈਡਮ ਬੋਲੇ ਨੇ, ਉਹਨਾਂ ਨੇ ਬਿਨਾਂ ਸ਼ਰਤ ਕੈਮਰੇ ਤੇ ਆ ਕੇ ਪਬਲਿਕਲੀ ਮਾਫੀ ਮੰਗੀ ਹੈ, ਬਿਨਾਂ ਕਿਸੇ ਸ਼ਰਤ ਤੋਂ।
ਹੋਰ ਵੀ ਹੈ ਜੀ। ਸਤਿ ਸ਼੍ਰੀ ਅਕਾਲ, ਮੈਂ ਸੁਖਵੀਰ ਕੌਰ, ਤੁਸੀਂ ਦੇਖ ਰਹੇ ਹੋ Aone Punjabi TV। ਅੱਜ ਅਸੀਂ ਗੱਲਬਾਤ ਕਰਾਂਗੇ ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ। ਤਰਨਤਾਰਨ ਦੀ ਜੋ ਸੀਟ ਹੈ ਉਹ ਹੌਟ ਸੀਟ ਮੰਨੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਆਪਣੇ ਆਪਣੇ ਵੱਲੋਂ ਇਸ ਹੌਟ ਸੀਟ ਦੀ ਦਾਅਵੇਦਾਰੀ ਜਤਾ ਰਹੀਆਂ ਨੇ ਤੇ ਇਲੈਕਸ਼ਨ ਦੇ ਵਿੱਚ ਕਾਫੀ ਜਿਹੜੇ ਉਤਾਰ ਚੜਾਵ ਸਾਨੂੰ ਆਏ ਦਿਨ ਦੇਖਣ ਨੂੰ ਮਿਲਦੇ ਨੇ ਤੇ ਪਾਰਟੀਆਂ ਇੱਕ ਦੂਸਰੇ ਦੇ ਵਿਰੁੱਧ ਜਿਹੜੀਆਂ ਬਿਆਨਬਾਜ਼ੀਆਂ ਕਰਦੀਆਂ ਵੀ ਦਿਖਾਈ ਦੇ ਰਹੀਆਂ ਨੇ। ਸਾਡੇ ਨਾਲ ਸਟੂਡੀਓ ਦੇ ਵਿੱਚ ਪਹੁੰਚੇ ਨੇ ਕਾਂਗਰਸ ਪਾਰਟੀ ਦੇ ਸਮੇਂ ਰਹੇ ਸਾਬਕਾ ਸਰਪੰਚ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਯੁਵਰਾਜ ਸ਼ਰਮਾ ਜੀ ਦੇ ਨਾਲ। ਯੁਵਰਾਜ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡਾ Aone Punjabi TV ਤੇ।
ਬਹੁਤ ਬਹੁਤ ਧੰਨਵਾਦ ਮੈਮ ਸੁਖਵੀਰ ਜੀ, ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ। ਤੁਸੀਂ ਆਪਣੀ ਮੇਰੀ ਗੱਲ ਰੱਖਣ ਦਾ ਸਾਨੂੰ ਮੌਕਾ ਦਿੱਤਾ ਤੁਹਾਡੇ ਚੈਨਲ ਤੇ।
ਜੀ, ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਕਾਂਗਰਸ ਪਾਰਟੀ ਦੀ ਕੀ ਗਤੀਵਿਧੀਆਂ ਨੇ, ਕੀ ਤਿਆਰੀਆਂ ਨੇ ਤੇ ਇਸ ਦੇ ਬਾਰੇ ਜਿਹੜੇ ਸਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਸਾਡੀ ਕਾਂਗਰਸ ਪਾਰਟੀ ਦੀਆਂ ਬਹੁਤ ਵਧੀਆ ਤਿਆਰੀਆਂ ਚੱਲ ਰਹੀਆਂ ਨੇ। ਅਸੀਂ ਜੋ ਸਾਡਾ ਉਮੀਦਵਾਰ ਹੈ ਉਹ ਤਰਨਤਾਰਨ ਤੋਂ ਅਸੀਂ ਲੋਕਲ ਉਮੀਦਵਾਰ ਕਰਨਵੀਰ ਸਿੰਘ ਜੀ ਨੂੰ ਦਿੱਤਾ ਹੈਗਾ।
ਜੀ।
ਤੇ ਬਾਕੀ ਜਿਹੜੀਆਂ ਪਾਰਟੀਆਂ ਤੁਸੀਂ ਜ਼ਿਆਦਾਤਰ ਬੀਜੇਪੀ ਲਾ ਲਓ, ਅਕਾਲੀ ਦਲ ਲਾ ਲਓ ਜਾਂ ਵਾਰਸ ਪੰਜਾਬ ਦੇ ਲਾ ਲਓ ਪਾਰਟੀ ਨੂੰ, ਇਹਨਾਂ ਨੇ ਬਾਹਰੋਂ ਲਿਆ ਕੇ ਉਮੀਦਵਾਰ ਦਿੱਤੇ ਨੇ। ਤੇ ਦੂਸਰਾ ਨੰਬਰ ਜਿਹੜਾ ਆਮ ਆਦਮੀ ਪਾਰਟੀ ਹੈ, ਜੋ ਮੁੱਖ ਸੱਤਾਧਿਰ ਪਾਰਟੀ ਹੈ, ਉਹਨਾਂ ਕੋਲੇ ਵੀ ਕੋਈ ਵੀ ਲੋਕਲ ਕੈਂਡੀਡੇਟ ਉਹਨਾਂ ਨੂੰ ਨਹੀਂ ਮਿਲਿਆ ਜੋ ਉਹਨਾਂ ਦਾ ਕੋਈ ਵਰਕਰ ਹੋਵੇ ਜਾਂ ਉਹਨਾਂ ਦਾ ਕੋਈ ਲੀਡਰ ਹੋਵੇ। ਉਹਨਾਂ ਨੇ ਅਕਾਲੀ ਦਲ ਚੋਂ ਹਰਮੀਤ ਸਿੰਘ ਸੰਧੂ ਜੀ ਨੂੰ ਪਾਰਟੀ ਦੀ ਟਿਕਟ ਦਿੱਤੀ ਹੈ, ਜੋ ਕਿ ਪਹਿਲਾਂ ਅਕਾਲੀ ਦਲ ਦੇ ਲੀਡਰ ਸੀ, ਜੋ ਕਿ ਉਹਨਾਂ ਦਾ ਵੀ ਇਹ ਮਾਈਨਸ ਪੁਆਇੰਟ ਹੈ ਕਿ ਉਹਨਾਂ ਨੇ ਆਪਣੇ ਲੀਡਰ ਨੂੰ ਕਿਸੇ ਨੂੰ ਵੀ ਪਾਰਟੀ ਦੇ ਯੋਗ ਨਹੀਂ ਸਮਝਿਆ। ਕਾਂਗਰਸ ਪਾਰਟੀ ਨੇ ਲੋਕਲ ਉਮੀਦਵਾਰ ਤੇ ਕਾਂਗਰਸ ਪਾਰਟੀ ਦਾ ਮਿਹਨਤੀ ਵਰਕਰ ਨੂੰ ਇੱਕ ਨੂੰ ਟਿਕਟ ਦਿੱਤੀ ਹੈ ਤੇ ਅਸੀਂ ਭਾਰੀ ਬਹੁਮਤ ਨਾਲ ਇਹ ਚੋਣ ਜਿੱਤਣ ਜਾ ਰਹੇ ਹਾਂ।
ਜੀ, ਤੁਹਾਨੂੰ ਕੀ ਲੱਗਦਾ ਕਿ ਹਰ ਇੱਕ ਪਾਰਟੀ ਆਪਣੇ ਪੱਖ ਤੋਂ ਪੂਰਾ ਜ਼ੋਰ ਲਾ ਰਹੀ ਹੈ? ਜਿਸ ਤਰ੍ਹਾਂ ਅਸੀਂ ਚੋਣਾਂ ਦੇ ਵਿੱਚ ਦੇਖਦੇ ਹਾਂ ਅਕਸਰ ਹੀ, ਚਾਹੇ ਉਹ ਜਿਮਨੀ ਚੋਣਾਂ ਹੋਣ ਜਾਂ ਫਿਰ ਕੋਈ ਹੋਰ ਚੋਣਾਂ ਹੋਣ, ਅਕਸਰ ਹੀ ਹਰ ਇੱਕ ਪਾਰਟੀ ਹੈ ਜਿਹੜੀ ਉਹ ਚੋਣਾਂ ਦੇ ਪ੍ਰਚਾਰ ਦੇ ਸਮੇਂ ਪੈਸਾ, ਸ਼ਰਾਬ, ਰਾਸ਼ਨ, ਜਿਵੇਂ ਲੁਧਿਆਣੇ ਦੇ ਸਮੇਂ ਅਸੀਂ ਦੇਖਿਆ ਘਰਾਂ ਦੇ ਵਿੱਚ ਛੋਟੇ ਛੋਟੇ ਜਿਹੜੇ ਤੋਹਫੇ ਨੇ ਉਹ ਪਾਰਟੀ ਇੱਕ ਰਿਸ਼ਵਤ ਦੇ ਰੂਪ ਦੇ ਵਿੱਚ ਦਿੰਦੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀਆਂ ਚੋਣਾਂ ਦੇ ਸਮੇਂ ਅਜਿਹੇ ਕੰਮ ਕਰਨੇ ਚਾਹੀਦੇ ਨੇ ਪਾਰਟੀਆਂ ਨੂੰ, ਜਿੱਥੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਤੇ ਪਰ ਜਦੋਂ ਇਲੈਕਸ਼ਨ ਆਉਂਦਾ ਉਹੀ ਸਰਕਾਰ ਜਿਹੜੀ ਘਰ ਘਰ ਜਾ ਕੇ ਬੋਤਲਾਂ ਵੀ ਦਿੰਦੀ ਹੈ ਤੇ ਲੋਕਾਂ ਨੂੰ ਪਾਰਟੀ ਦੇ ਵਿੱਚ ਰੱਖਣ ਦੇ ਲਈ ਸ਼ਰਾਬ ਵੀ ਜਿਹੜੀ ਮਰਦਾਂ ਨੂੰ ਉਹ ਦਿੱਤੀ ਜਾਂਦੀ ਹੈ?
ਪਿਛਲੀ ਚੋਣ ਲੁਧਿਆਣਾ ਪੱਛਮੀ ਦੀ ਹੋਈ ਹੈ, ਜਿਸ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲਿਆ। ਤੁਸੀਂ ਤਾਂ ਕਵਰ ਕੀਤਾ ਉਸ ਚੈਨਲ, ਆਪਣੇ ਚੈਨਲ ਤੇ ਉਸ ਚੋਣ ਨੂੰ, ਕਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਜੀ ਨੇ ਟਰੱਕਾਂ ਦੇ ਟਰੱਕ ਭਰੇ ਸੂਟਾਂ ਦੇ, ਰਾਸ਼ਨ ਦੇ, ਦਾਰੂ ਦੇ, ਪੈਸਿਆਂ ਦੇ, ਉਹ ਫੜੇ ਨੇ।
ਜੀ ਜੀ। ਹੂੰ ਹੂੰ
ਕਿੰਨਾ ਹਾਈ ਵੋਲਟੇਜ ਡਰਾਮਾ ਉਸ ਇਲੈਕਸ਼ਨ 'ਚ ਦੇਖਣ ਨੂੰ ਮਿਲਿਆ ਹੈਗਾ।
ਹੂੰ
ਇਸੇ ਤਰ੍ਹਾਂ ਹੀ ਜਿਹੜੀ ਸੱਤਾਧਿਰ ਪਾਰਟੀ ਹੈ, ਕਿਉਂਕਿ 3 3.5 ਸਾਲਾਂ 'ਚ ਇਹਨਾਂ ਨੇ ਪੰਜਾਬ ਨਾਲ ਜਿਹੜੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ।
ਹੂੰ
ਇਸ ਕਰਕੇ ਇਹ ਸਾਰੇ ਸਰਕਾਰੀ ਤੰਤਰ ਦਾ ਤੇ ਪੈਸੇ ਦਾ ਇਸਤੇਮਾਲ ਕਰਕੇ ਇਹ ਚੋਣਾਂ ਜਿੱਤਣਾ ਚਾਹੁੰਦੇ ਨੇ, ਕਿਉਂਕਿ ਜੇ ਕਿਤੇ ਇਹਨਾਂ ਨੇ ਆਪਣੇ ਜਿਹੜੇ 3 ਸਾਲਾਂ 'ਚ ਵਾਅਦੇ ਪੂਰੇ ਕੀਤੇ ਹੁੰਦੇ ਤਾਂ ਇਹ ਕਿਸੇ ਵੀ ਲੋਕਲ ਕੈਂਡੀਡੇਟ ਨੂੰ ਟਿਕਟ ਦਿੰਦੇ।
ਜੀ। ਹੂੰ
ਤਾਂ ਹੁਣ ਇਹਨਾਂ ਨੇ ਅਕਾਲੀ ਦਲ ਚੋਂ ਲਿਆ ਕੇ, ਮੈਡਮ ਤੁਸੀਂ ਦੇਖਿਆ, ਇਹਨਾਂ ਕੋਲੇ ਲੋਕਲ ਕੈਂਡੀਡੇਟ ਨਹੀਂ ਹੈ, ਅਕਾਲੀ ਦਲ ਚੋਂ ਲਿਆ ਕੇ ਇਹਨਾਂ ਨੇ ਉੱਥੇ ਚੋਣ ਪ੍ਰਚਾਰ 'ਚ ਉਤਾਰਿਆ ਹੈਗਾ ਆਪਣਾ ਕੈਂਡੀਡੇਟ।
ਹੂੰ
ਇਸ ਕਰਕੇ ਮੁੱਦਾ ਕੋਈ ਹੈ ਨਹੀਂ, ਇਹ ਸਰਕਾਰੀ ਤੰਤਰ ਤੇ ਪੈਸੇ ਨਾਲੇ ਚੋਣ ਨੂੰ ਜਿੱਤਣਾ ਚਾਹੁੰਦੀ ਹੈ ਸਰਕਾਰ।
ਜੇਕਰ ਗੱਲ ਕੀਤੀ ਜਾਵੇ, ਸਾਫ਼-ਸਾਫ਼ ਤੁਸੀਂ ਇਸ ਚੀਜ਼ ਤੋਂ ਇਨਕਾਰ ਕਰਦੇ ਹੋ ਕਿ ਕਾਂਗਰਸ ਪਾਰਟੀ ਨੇ ਕਦੇ ਇਲੈਕਸ਼ਨ ਦੇ ਵਿੱਚ ਪੈਸਾ ਨਹੀਂ ਦਿੱਤਾ, ਜਾਂ ਫਿਰ ਕਾਂਗਰਸ ਪਾਰਟੀ ਨੇ ਕਦੇ ਕਿਸੇ ਵੀ ਚੋਣ ਦੇ ਲਈ ਜਾਂ ਵੋਟਾਂ ਖਰੀਦਣ ਦੇ ਲਈ ਕਦੇ ਕਿਸੇ ਨੂੰ ਸ਼ਰਾਬ ਨਹੀਂ ਪਿਆਈ?
ਉਹ ਤਾਂ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਸਾਨੂੰ, ਤੁਸੀਂ ਕਿਤੇ ਕਵਰ ਕੀਤਾ ਹੋਵੇ, ਤੁਹਾਨੂੰ ਕਿਤੇ ਕਾਂਗਰਸ ਪਾਰਟੀ ਦੀ ਇਹੋ ਜਿਹੀ ਗਤੀਵਿਧੀ ਪਤਾ ਹੋਵੇ, ਫੜੀ ਹੋਵੇ, ਤਾਂ ਤੁਸੀਂ ਆਪਣੇ ਚੈਨਲ ਤੇ ਰੱਖ ਸਕਦੇ ਹੋਗੇ।
ਹੂੰ
ਪਰ ਸਾਡੇ ਮੁਤਾਬਕ ਅਸੀਂ ਅੱਜ ਤੱਕ ਫੇਅਰ ਇਲੈਕਸ਼ਨਾਂ ਲੜੀਆਂ ਨੇ, ਬਿਲਕੁਲ ਫੇਅਰ ਇਲੈਕਸ਼ਨਾਂ ਅਸੀਂ ਕਰਵਾਈਆਂ ਨੇ ਸਰਕਾਰ ਨੇ ਸਾਡੀ ਕਾਂਗਰਸ ਪਾਰਟੀ ਦੇ ਸਮੇਂ ਵੀ, ਹੁਣ ਵੀ, ਤੇ ਹੁਣ ਵੀ ਅਸੀਂ ਲੋਕਾਂ ਕੋਲੇ ਮੁੱਦਿਆਂ ਦੀ ਰਾਜਨੀਤੀ ਕਰਕੇ ਮੁੱਦਿਆਂ ਦੇ ਆਧਾਰ ਤੇ ਜਿਹੜੀਆਂ ਵੋਟਾਂ ਮੰਗਣ ਜਾ ਰਹੇ ਹਾਂ।
ਹੂੰ ਹੂੰ ਜੀ ਬਿਲਕੁਲ। ਪਰ ਉੱਥੇ ਜਦੋਂ ਅਸੀਂ ਇਲੈਕਸ਼ਨ ਨੂੰ ਲੈ ਕੇ ਦੇਖਦੇ ਹਾਂ, ਆਏ ਦਿਨ ਹਰ ਇੱਕ ਪਾਰਟੀ ਆਪਣਾ ਆਪਣਾ ਚੋਣ ਪ੍ਰਚਾਰ ਕਰਦੀ ਹੋਈ ਦਿਖਾਈ ਦਿੰਦੀ ਹੈ, ਰੈਲੀਆਂ ਵੀ ਕੱਢੀਆਂ ਗਈਆਂ, ਪਰ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਜੋ ਅਕਸਰ ਆਪਣੀ ਭੱਦੀ ਸ਼ਬਦਾਵਲੀ ਜਾਂ ਫਿਰ ਕਿਸੇ ਅਜਿਹੀ ਟਿੱਪਣੀ ਨੂੰ ਲੈ ਕੇ ਅਕਸਰ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ, ਤੇ ਜਿਹੜਾ ਰਾਜਾ ਵੜਿੰਗ ਨੇ ਬੂਟਾ ਸਿੰਘ ਨੂੰ ਲੈ ਕੇ, ਦਲਿਤ ਭਾਈਚਾਰੇ ਨੂੰ ਲੈ ਕੇ ਕੁਝ ਅਜਿਹੀਆਂ ਟਿੱਪਣੀਆਂ ਕੀਤੀਆਂ ਨੇ, ਤੁਹਾਨੂੰ ਲੱਗਦਾ ਕਿ ਕਾਂਗਰਸ ਦੇ ਸਮੇਂ ਜੋ ਕਾਂਗਰਸ ਦੀ ਛਵੀ ਬਣੀ ਹੋਈ ਸੀ, ਰਾਜਾ ਵੜਿੰਗ ਨੇ ਉਸ ਨੂੰ ਥੋੜਾ ਨੀਵਾਂ ਕਰ ਦਿੱਤਾ?
ਮੈਮ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੂਟਾ ਸਿੰਘ ਨਹੀਂ ਹੈ, ਸਰਦਾਰ ਬੂਟਾ ਸਿੰਘ ਜੀ ਨੇ, ਕਾਂਗਰਸ ਪਾਰਟੀ ਦੇ ਬਹੁਤ ਹੀ ਮਰਹੂਮ ਨੇਤਾ ਰਹੇ ਨੇ, 8 ਵਾਰ ਦੇ MP ਰਹੇ ਨੇ। ਉਹਨਾਂ ਨੇ ਮੈਡਮ ਇੰਦਰਾ ਨਹਿਰੂ ਸਰ ਨਾਲ ਕੰਮ ਕੀਤਾ ਹੈਗਾ। ਉਸ ਤੋਂ ਬਾਅਦ ਉਹਨਾਂ PhD holder ਨੇ ਬੂਟਾ ਸਿੰਘ ਜੀ, PhD holder ਨੇ।
ਬਿਲਕੁਲ
ਉਹਨਾਂ ਨੇ ਉਸ ਸਮੇਂ ਖਾਲਸਾ ਕਾਲਜ ਤੋਂ, ਜਿਹੜਾ ਮਹਾਰਾਸ਼ਟਰ ਬੰਬੇ ਸੀ, ਉੱਥੋਂ ਆਪਣੀ MA complete ਕੀਤੀ ਹੈ। ਉਹ ਇਹਨਾਂ ਦੀ ਇੰਟਰੋਡਕਸ਼ਨ ਹੈ। ਕਿਤੇ ਨਾ ਕਿਤੇ ਸਾਡੇ ਪ੍ਰਧਾਨ ਵੀ ਰਾਜਾ ਵੜਿੰਗ ਜੀ ਵੀ ਇਸੇ ਇੰਟਰੋਡਕਸ਼ਨ ਨੂੰ ਦੇਣਾ ਚਾਹੁੰਦੇ ਸੀ। ਉਹਨਾਂ ਦੇ ਜੋ ਬੋਲ ਬੋਲੇ ਨੇ, ਉਹਨਾਂ ਤੋਂ ਬਿਨਾਂ ਸ਼ਰਤ ਉਹਨਾਂ ਨੇ ਜੋ ਬੋਲ ਉਹਨਾਂ ਨੇ ਮੈਡਮ ਬੋਲੇ ਨੇ, ਉਹਨਾਂ ਨੇ ਬਿਨਾਂ ਸ਼ਰਤ ਕੈਮਰੇ ਤੇ ਆ ਕੇ ਪਬਲਿਕਲੀ ਮਾਫੀ ਮੰਗੀ ਹੈ ਬਿਨਾਂ ਕਿਸੇ ਸ਼ਰਤ ਤੋਂ।
ਇੱਕ ਚੀਜ਼
ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਮਾਫੀ ਹੈ ਇਹਨੂੰ ਮਨਜ਼ੂਰ ਕਰਨਾ ਚਾਹੀਦਾ ਹੈਗਾ।
ਪਰ ਜਿੱਥੇ ਗੱਲ ਕਰਦੇ ਹਾਂ ਅਸੀਂ ਚੋਣ ਪ੍ਰਚਾਰ ਦੇ ਲਈ, ਰਾਜਨੀਤਿਕ ਪਾਰਟੀਆਂ ਦੇ ਲਈ ਹਰ ਇੱਕ ਵਰਗ, ਚਾਹੇ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋਵੇ ਜਾਂ ਉਹ ਕਿਸੇ BC ਜਾਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੋਵੇ, ਪਰ ਉਹ ਇੱਕ ਅਜਿਹੀ ਪਾਰਟੀ ਹੁੰਦੀ ਹੈ ਕਿ ਹਰ ਇੱਕ ਬੰਦੇ ਨੂੰ ਇੱਕ ਨਿਗਾਹ ਦੇ ਨਾਲ ਦੇਖਦੇ ਨੇ। ਪਰ ਜਦੋਂ ਸਾਡੇ ਜਿਨ੍ਹਾਂ ਨੂੰ ਅਸੀਂ ਆਪ ਚੁਣਦੇ ਹਾਂ, ਸਾਡੇ ਕਾਂਗਰਸ ਦੇ ਰਾਜਾ ਵੜਿੰਗ ਪ੍ਰਧਾਨ ਜੀ ਜੋ ਇਹੋ ਜਿਹੀਆਂ ਟਿੱਪਣੀਆਂ ਕਰਦੇ ਨੇ, ਉਹਨਾਂ ਨੇ ਇੱਕ ਰੈਲੀ ਦੇ ਵਿੱਚ ਕਿਹਾ ਚੋਣ ਪ੍ਰਚਾਰ ਕਰਦੇ ਸਮੇਂ ਕਿ ਰਾਜਾ ਵੜਿੰਗ ਦਾ ਬਿਆਨ ਸੀ ਕਿ ਚੋਣਾਂ ਦੀ ਜਿੱਤ ਦੇ ਲਈ ਅਸੀਂ ਕਿਸੇ ਪਾਰਟੀ ਨੂੰ ਏਵਨ ਅਦਾਰਾ ਟਾਰਗੇਟ ਨਹੀਂ ਕਰ ਰਿਹਾ, ਕਿ ਉਹ ਪਾਰਟੀ ਵਾਲੇ ਤੁਹਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਵੀ ਲੈ ਜਾਣਗੇ ਜਿੱਤਣ ਦੇ ਲਈ। ਹੁਣ ਅਜਿਹੀ ਬਿਆਨਬਾਜ਼ੀ ਸਿਰਫ ਇੱਕ ਸੀਟ ਦੇ ਲਈ ਗੁਰਸਿੱਖ ਭਾਈਚਾਰੇ ਨਾਲ ਸੰਬੰਧਿਤ ਰੱਖ ਕੇ ਤੁਹਾਨੂੰ ਔਰਤਾਂ ਨੂੰ ਸਨਮਾਨ ਦੇਣ ਦੀ ਥਾਂ ਤੇ ਤੁਸੀਂ ਇਹੋ ਜਿਹੀਆਂ ਟਿੱਪਣੀਆਂ ਕਰਦੇ ਹੋ, ਤਾਂ ਤੁਹਾਨੂੰ ਲੱਗਦਾ ਕਿ ਤਰਨਤਾਰਨ ਦੇ ਵਿੱਚ ਜਿਹੜੀ ਤੁਹਾਡੀ ਸੀਟ ਹੈ ਉਹ ਪੱਕੀ ਹੋ ਸਕਦੀ ਹੈ?
ਪਹਿਲੀ ਤੁਹਾਡਾ ਸਵਾਲ ਸੀ ਕਿ ਐਸਸੀ ਭਾਈਚਾਰੇ ਨੂੰ ਲੈ ਕੇ, ਐਸਸੀ ਭਾਈਚਾਰੇ ਨੂੰ ਲੈ ਕੇ ਜਿੰਨਾ ਕਾਂਗਰਸ ਪਾਰਟੀ ਵੱਲੋਂ ਸਨਮਾਨ ਮਿਲਿਆ, ਚਾਹੇ ਇਹ ਸਾਡੇ ਰਾਹੁਲ ਗਾਂਧੀ ਜੀ, ਸਾਡੀ ਕਾਂਗਰਸ ਪਾਰਟੀ ਦਾ ਜਿਹੜਾ ਲੀਡਰ ਹੈ ਉਹ ਰਾਹੁਲ ਗਾਂਧੀ ਹੈਗਾ। ਰਾਹੁਲ ਗਾਂਧੀ ਜ਼ਮੀਨ ਤੋਂ ਲੈ ਕੇ ਸੰਸਦ ਤੱਕ, ਸੜਕ ਤੋਂ ਲੈ ਕੇ ਸੰਸਦ ਤੱਕ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਹਰ ਦਲਿਤ ਦੀ, ਹਰ ਪਿਛੜੇ ਦੀ, ਹਰ ਗਰੀਬ ਦੀ ਆਵਾਜ਼ ਚੁੱਕ ਰਿਹਾ ਹੈਗਾ। ਸਾਡਾ ਲੀਡਰ ਰਾਹੁਲ ਗਾਂਧੀ ਹੈ, ਜਿਨ੍ਹਾਂ ਨੇ ਦਲਿਤ ਭਾਈਚਾਰੇ ਨੂੰ ਅੱਜ ਦੀ ਡੇਟ 'ਚ ਬਹੁਤ ਵੱਡੇ ਸਨਮਾਨ ਦਿੱਤੇ ਨੇ, ਜਿਨ੍ਹਾਂ 'ਚੋਂ ਇੱਕ ਸਾਡੇ ਪੰਜਾਬ ਦਾ CM ਬਣਾਉਣਾ ਹੋਵੇ ਚਰਨਜੀਤ ਸਿੰਘ ਚੰਨੀ ਜੀ ਨੂੰ, ਹਾਲਾਂਕਿ ਉਹ ਬਹੁਤ ਵੈਲ ਕੁਆਲੀਫਾਈਡ ਨੇ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਪੰਜਾਬ ਦਾ CM ਬਣਾਇਆ ਗਿਆ। ਉਹ ਤੁਸੀਂ ਦੇਖੋ ਜਿਹੜੀ ਇੰਨੀ ਪੁਰਾਣੀ ਪਾਰਟੀ ਸਾਡੀ ਕਾਂਗਰਸ ਪਾਰਟੀ, ਬਹੁਤ ਪੁਰਾਣਾ ਇਤਿਹਾਸ ਹੈ ਸਾਡਾ, ਉਸਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੂੰ ਬਣਾਇਆ ਗਿਆ।
ਤੇ ਤੁਸੀਂ ਬਿਹਾਰ ਦੀਆਂ ਚੋਣਾਂ 'ਚ ਵੀ ਦੇਖ ਲਓ ਜਾ ਕੇ ਕਿਸ ਤਰ੍ਹਾਂ ਸਾਡਾ ਜਿਹੜਾ ਲੀਡਰ ਹੈ ਉਹ ਦਲਿਤ ਭਾਈਚਾਰੇ ਦੇ ਨਾਲ ਖੜਾ ਤੇ ਹਰ ਬੰਦੇ ਨੂੰ ਨਾਲ ਲੈ ਕੇ ਚੱਲਦਾ ਹੈਗਾ।
ਹੂੰ ਹੂੰ ਬਿਲਕੁਲ। ਹੂੰ
ਈਵਨ ਕਿ ਵਿਰੋਧੀ ਧਿਰ ਵੀ ਉਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ। ਸਰਬਜੀਤ ਸਿੰਘ ਖਾਲਸਾ ਜੀ ਦਾ ਬਿਆਨ ਆਇਆ ਸੀ, ਹੋਰ ਵੀ ਬਹੁਤ ਲੀਡਰਾਂ ਦੇ ਬਿਆਨ ਆਉਂਦੇ ਨੇ ਕਿ ਜਿਹੜੇ ਰਾਹੁਲ ਗਾਂਧੀ ਜੀ ਬਹੁਤ ਵਧੀਆ ਛਵੀ ਦੇ ਮਾਲਕ ਨੇ।
ਜੀ।
ਦੂਜਾ ਨੰਬਰ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਰਾਜਾ ਵੜਿੰਗ ਜੀ ਨੇ ਇਹ ਗੱਲ ਕਹੀ ਹੈ, ਮੈਂ ਹਜੇ ਤੱਕ ਇਹ ਬਿਆਨ ਨਹੀਂ ਸੁਣਿਆ।
ਹੂੰ
ਜੇ ਤੁਸੀਂ ਇਹ ਸੁਣਿਆ ਤਾਂ ਮੈਨੂੰ ਜ਼ਰੂਰ ਦੱਸਣਾ, ਪਰ ਮੇਰੇ ਧਿਆਨ 'ਚ ਇੱਦਾਂ ਦਾ ਕੋਈ ਬਿਆਨ ਨਹੀਂ ਹੈ ਕਿ ਰਾਜਾ ਵੜਿੰਗ ਜੀ ਨੇ ਇਹ ਕੋਈ ਗੱਲ ਕਹੀ ਹੋਵੇ।
ਹੂੰ ਪਰ ਅਕਸਰ ਜਦੋਂ ਅਸੀਂ ਚੋਣਾਂ ਨੂੰ ਲੈ ਕੇ ਚੱਲਦੇ ਹਾਂ, ਸਾਡੇ ਮਨ ਦੇ ਵਿੱਚ ਇੱਕ ਵਿਚਾਰ ਜ਼ਰੂਰ ਹੁੰਦਾ ਕਿ ਅਸੀਂ ਇੱਕ ਹਰ ਇੱਕ ਪਾਰਟੀ ਕਹਿੰਦੀ ਹੈ ਸੱਚਾਈ ਤੇ ਇਮਾਨਦਾਰੀ ਦੇ ਨਾਲ ਅਸੀਂ ਇਲੈਕਸ਼ਨ ਲੜਦੇ ਹਾਂ, ਪਰ ਉਹੀ ਚੀਜ਼ਾਂ ਨੂੰ ਲੈ ਕੇ ਹੁਣ ਜਿਵੇਂ ਰਾਜਾ ਵੜਿੰਗ ਦਾ ਇੱਕ ਬਿਆਨ ਸੀਗਾ ਬੂਟਾ ਸਿੰਘ ਜੀ ਨੂੰ ਲੈ ਕੇ ਕਿ ਕਾਲੇ ਰੰਗ ਦੇ ਸੀ, ਪੱਠੇ ਪਾਉਂਦੇ ਸੀ, ਇਸ ਭਾਈਚਾਰੇ ਨਾਲ ਸੰਬੰਧਿਤ ਸੀ, ਪਰ ਇੱਕ ਮੇਨ ਚੀਜ਼ ਸੀ ਉਸੇ ਦਲਿਤ ਭਾਈਚਾਰੇ ਦੇ ਵਿੱਚ ਇੱਕ ਰੋਸ ਪਾਇਆ ਗਿਆ, ਜਗ੍ਹਾ ਜਗ੍ਹਾ, ਜ਼ਿਲ੍ਹਾ ਜ਼ਿਲ੍ਹਾ, ਸ਼ਹਿਰ ਸ਼ਹਿਰ ਪੁਤਲੇ ਫੂਕੇ ਗਏ ਰਾਜਾ ਵੜਿੰਗ ਦੇ। ਤਾਂ ਉਹਨਾਂ ਦਾ ਇੱਕ ਸਵਾਲ ਸੀ ਵੀ ਸਾਡੇ ਕੋਲ ਜਗ੍ਹਾ ਦੇ 2 ਮਰਲੇ ਨੇ, ਪਰ ਵੋਟਾਂ ਸਾਡੇ ਕੋਲੇ 12 ਨੇ। ਜੇਕਰ BC ਭਾਈਚਾਰੇ ਕੋਲੇ 3 ਮਰਲਿਆਂ ਦੇ ਵਿੱਚ ਇੱਕ ਕੋਠੀ ਹੈ ਤਾਂ ਉਹਨਾਂ ਦੀਆਂ ਵੋਟਾਂ ਸਿਰਫ 3 ਨੇ ਜਾਂ 2 ਨੇ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੇਕਰ ਜਿਹੜਾ ਵੋਟ ਬੈਂਕ ਹੈ ਉਹ ਦਲਿਤ ਭਾਈਚਾਰੇ ਕੋਲੇ ਜ਼ਿਆਦਾ ਹੈ ਤੇ ਜਿਹੜਾ ਕਿ BC ਭਾਈਚਾਰੇ ਕੋਲੇ ਜਾਂ ਫਿਰ ਕਿਸੇ ਹੋਰ ਕੋਲੇ ਜਿਹੜੀਆਂ ਵੋਟਾਂ ਬੈਂਕ ਨੇ ਉਹ ਬਹੁਤ ਘੱਟ ਹੈ, ਤੇ ਜੇ ਚੋਣ ਪ੍ਰਚਾਰ ਦੇ ਵਿੱਚ ਅਸੀਂ ਉਹਨਾਂ ਨੂੰ ਠੇਸ ਪਹੁੰਚਾਉਂਦੇ ਹਾਂ, ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਵੋਟ ਪਾਏਗਾ?
ਤੁਸੀਂ ਜਿਹੜੀ ਗੱਲ ਕਰ ਰਹੇ ਹੋ ਮੈਮ, ਰਾਜਾ ਵੜਿੰਗ ਜੀ ਨੇ ਇਸ ਤੇ ਸਪਸ਼ਟ ਤੌਰ ਤੇ ਵਿਦਇਨ ਆਰ ਮਾਫੀ ਮੰਗੀ ਹੈਗੀ ਕੈਮਰੇ ਤੇ ਆ ਕੇ, ਜਿੰਨਾ ਉਹਨਾਂ ਨੇ ਪੂਰੇ ਦਲਿਤ ਭਾਈਚਾਰੇ ਨੂੰ, ਬੂਟਾ ਸਿੰਘ ਜੀ ਨੂੰ, ਸਰਦਾਰ ਬੂਟਾ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਕਿ ਉਹ ਮੇਰੇ ਪਿਤਾ ਸਮਾਨ ਨੇ।
ਜੀ। ਹੂੰ ਹੂੰ
ਮੈਂ ਦਲਿਤ ਸਮਾਜ ਦੇ ਬਾਰੇ ਇਹ ਕੋਈ ਵੀ ਜੇ ਕੋਈ ਗੱਲ ਕਹੀ ਹੈ ਤਾਂ ਜੇ ਦਲਿਤ ਸਮਾਜ ਨੂੰ ਉਹਦਾ ਕੋਈ ਦੁੱਖ ਪਹੁੰਚਿਆ ਤਾਂ ਮੈਂ ਹੱਥ ਜੋੜ ਕੇ ਉਸ ਦੀ ਮਾਫੀ ਮੰਗਦਾ। ਇਹ ਸਾਡੇ ਪਹਿਲਾਂ ਪ੍ਰਧਾਨ ਜੀ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ। ਦੂਜੀ ਗੱਲ ਤੁਸੀਂ ਕਹੀ ਹੈ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜੀ ਕਾਂਗਰਸ ਪਾਰਟੀ ਹੈ, ਇਹੀ ਸਰਦਾਰ ਬੂਟਾ ਸਿੰਘ ਜੀ ਨੂੰ ਸਾਡੇ ਪ੍ਰਧਾਨ ਜੀ ਵੀ ਇਹੀ ਦੱਸਣਾ ਚਾਹੁੰਦੇ ਸੀ ਕਿ 8 ਵਾਰ MP ਦੀ ਚੋਣ ਲੜਾਈ, 8 ਵਾਰ MP ਜਿੱਤੇ।
ਹੂੰ
ਜਿਹੜੇ ਬੰਦੇ 'ਚ ਕੋਈ ਵੀ ਖੂਬੀ ਹੈ, ਕੋਈ ਬੰਦੇ 'ਚ ਕੋਈ ਟੈਲੈਂਟ ਹੈ, ਕੋਈ ਬੰਦਾ ਵੈਲ ਕੁਆਲੀਫਾਈਡ ਹੈ, ਤਾਂ ਕਾਂਗਰਸ ਪਾਰਟੀ ਉਹਦਾ ਹਮੇਸ਼ਾ ਸਨਮਾਨ ਕਰਦੀ ਆਈ ਹੈ। ਕੋਈ ਰੰਗ ਵਾਲੀ ਜਾਂ ਕੋਈ ਜਾਤ ਵਾਲੀ ਕਾਂਗਰਸ ਪਾਰਟੀ 'ਚ ਕਦੇ ਵੀ ਕੋਈ ਗੱਲ ਨਹੀਂ ਰਹੀ ਹੈਗੀ। ਤੁਸੀਂ ਸ਼ੁਰੂ ਤੋਂ ਹੀ ਇਤਿਹਾਸ ਦੇਖ ਲਓ ਕਾਂਗਰਸ ਪਾਰਟੀ ਦਾ, ਇਹੀ ਸਾਡੇ ਪ੍ਰਧਾਨ ਜੀ ਕਹਿਣਾ ਚਾਹੁੰਦੇ ਸੀ ਕਿ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਮੁੱਦਿਆਂ ਦੀ ਰਾਜਨੀਤੀ ਕਰੀ ਹੈ, ਨਾ ਕਿ ਜਾਤੀਵਾਦ ਦੀ ਰਾਜਨੀਤੀ ਕੀਤੀ।
ਹੂੰ ਜੀ। ਜੇ ਗੱਲ ਕਰੀਏ ਅਸੀਂ CM ਦੇ ਚਿਹਰੇ ਦੀ, ਪਹਿਲਾਂ ਜਦੋਂ ਇਲੈਕਸ਼ਨ ਦੇ ਸਮੇਂ ਰਾਜਾ ਵੜਿੰਗ ਜੀ ਦਾ ਇੱਕ ਨਾਮ ਸੀ ਜਿਹੜਾ ਉਹ ਬੜਾ ਚਰਚਾ ਦੇ ਵਿੱਚ ਸੀ ਵੀ ਸੀਐਮ ਦੇ ਚਿਹਰੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰਾਜਾ ਵੜਿੰਗ ਜੀ ਨੂੰ ਦੇਖਿਆ ਜਾ ਸਕਦਾ, ਤੇ ਜਦੋਂ ਅਜਿਹੇ ਅਸੀਂ ਟਿੱਪਣੀਆਂ ਕਰਦੇ ਹਾਂ ਜਾਂ ਫਿਰ ਵਿਵਾਦਾਂ ਦੇ ਵਿੱਚ ਆਏ ਦਿਨ ਅਸੀਂ ਘਿਰੇ ਰਹਿੰਦੇ ਹਾਂ, ਤੁਹਾਨੂੰ ਕੀ ਲੱਗਦਾ ਕਿ ਲੋਕ ਜਿਹੜਾ ਸੀਐਮ ਦੇ ਚਿਹਰੇ ਦੇ ਵਿੱਚ ਰਾਜਾ ਵੜਿੰਗ ਜੀ ਨੂੰ ਦੇਖਣਗੇ ਜਾਂ ਫਿਰ ਚਰਨਜੀਤ ਚੰਨੀ ਨੂੰ ਅੱਗੇ ਆਉਣਾ ਪਏਗਾ?
ਦੇਖੋ, ਰਾਜਾ ਵੜਿੰਗ ਜੀ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਤੇ ਉਹ ਸੀਐਮ ਦੇ ਦੌੜ ਵਿੱਚ ਨਹੀਂ ਹੈ। ਉਹਨਾਂ ਨੇ ਆਪਣੇ ਮੂੰਹੋਂ ਕਿਹਾ ਕਿ ਮੈਂ ਸੀਐਮ ਦੀ ਦੌੜ 'ਚ ਇਸ ਵਾਰ ਨਹੀਂ ਹਾਂ, ਮੈਂ ਕਾਂਗਰਸ ਪਾਰਟੀ ਦੀ ਪ੍ਰਧਾਨਗੀ ਕਰ ਰਿਹਾ। ਬਾਕੀ ਇਹ ਫੈਸਲੇ ਹਾਈ ਕਮਾਂਡ ਦੇ ਨੇ, ਅਸੀਂ ਇਸ ਤੇ ਕੋਈ ਟਿੱਪਣੀ ਨਹੀਂ ਕਰ ਸਕਦੇ ਕਿ ਹਾਈ ਕਮਾਂਡ ਕਿਸ ਨੂੰ ਸੀਐਮ ਵਾਸਤੇ ਲੈ ਕੇ ਆਉਂਦੇ ਨੇ, ਕਿਸ ਨੂੰ ਅੱਗੇ ਕਰਦੇ ਨੇ। ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੂਗਾ। ਇਸ ਕਰਕੇ ਇਹ ਬਹੁਤ ਜਲਦੀ ਹੋਊਗੀ ਅੱਜ ਸੀਐਮ ਚਿਹਰਾ ਇੱਥੇ ਅਨਾਉਂਸ ਕਰਨਾ। ਨਾ ਹੀ ਸਾਡੇ 'ਚ ਕੋਈ ਇੱਦਾਂ ਦਾ ਸਾਡੇ ਕੋਲ ਕੋਈ ਅਹੁਦਾ ਹੈ ਜਾਂ ਸਾਡੇ ਕੋਲ ਕੋਈ ਪਾਵਰ ਹੈ, ਇਹ ਸਾਡੀ ਹਾਈ ਕਮਾਂਡ ਦੇ ਹੱਥ 'ਚ ਹੈ। ਉਹ ਜੋ ਫੈਸਲਾ ਕਰਨਗੇ ਉਹ ਸਾਰੇ ਪੰਜਾਬ ਦੇ ਕਾਂਗਰਸੀਆਂ ਨੂੰ ਮਨਜ਼ੂਰ ਹੋਊ।
ਪਰ ਉੱਥੇ ਹੀ ਕੁਝ ਕੁ ਲੋਕਾਂ ਦੇ ਅਜਿਹੇ ਸਵਾਲ ਵੀ ਨੇ, ਮਨਾਂ ਦੇ ਵਿੱਚ ਵੀ ਨੇ, ਜਾਂ ਫਿਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਨੇ, ਲੋਕਾਂ ਦੇ ਬਿਆਨ ਨੇ ਜਿਹੜੇ ਉਹ ਵੀ ਵਾਇਰਲ ਹੁੰਦੇ ਨੇ ਕਿ ਕਾਂਗਰਸ ਨੂੰ ਵੋਟਾਂ ਮੰਗਣ ਦੇ ਲਈ ਕਾਂਗਰਸ ਪਿੰਡਾਂ ਦੇ ਵਿੱਚ ਜਿਹੜਾ ਬਾਈਕਾਟ ਅਸੀਂ ਕਰ ਦੇਵਾਂਗੇ ਜਾਂ ਫਿਰ ਰਾਜਾ ਵੜਿੰਗ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ।
ਐਸਾ ਕੋਈ ਮਾਹੌਲ ਤਰਨਤਾਰਨ 'ਚ ਨਹੀਂ ਹੈ। ਵੜਿੰਗ ਸਾਹਿਬ ਪਿਛਲੇ 2-3 ਦਿਨਾਂ ਤੋਂ ਪ੍ਰਚਾਰ ਕਰ ਰਹੇ ਨੇ। ਬਾਕੀ ਭਾਈਚਾਰਾ ਜਿਹੜਾ ਉਹ ਵੀ ਸਮਝਦਾ ਸਾਰਾ ਕਿ ਰਾਜਾ ਵੜਿੰਗ ਜੀ ਨੇ, ਮੈਂ ਦੁਬਾਰਾ ਦੁਬਾਰਾ ਇਸੇ ਗੱਲ ਨੂੰ ਰਿਪੀਟ ਕਰਦਾ ਕਿ ਉਹਨਾਂ ਨੇ ਮਾਫੀ ਮੰਗ ਲਈ ਹੈ ਆਪਣੇ ਤੌਰ ਤੇ। ਬਾਕੀ ਇਹ ਕੇਸ ਹੈ ਜਿਹੜਾ ਇਹ ਉਹਨਾਂ ਦੇ ਰਜਿਸਟਰਡ ਵੀ ਹੋ ਗਿਆ। ਆਉਣ ਵਾਲੇ ਸਮੇਂ 'ਚ ਰਾਜਾ ਵੜਿੰਗ ਜੀ ਜਦੋਂ ਚੋਣਾਂ ਤੋਂ ਬਾਅਦ ਉਹਨਾਂ ਨੇ ਟਾਈਮ ਲਿਆ ਹੈਗਾ ਐਸਸੀ ਕਮਿਸ਼ਨ ਦੇ ਜਸਵੀਰ ਸਿੰਘ ਗੜੀ ਜੀ ਤੋਂ, ਤੇ ਉਹ ਆਪਣਾ ਜਾ ਕੇ ਜਵਾਬ ਦੇਣਗੇ। ਜੋ ਵੀ ਆਊਗਾ ਤੁਹਾਡੇ ਸਾਹਮਣੇ ਆਊਗਾ, ਜੋ ਵੀ ਹੋਊਗਾ ਉਹ ਵੀ ਕਾਰਵਾਈ ਤੁਹਾਡੇ ਸਾਹਮਣੇ ਹੋਊਗੀ। ਫਿਲਹਾਲ ਇਹ ਜਿਹੜਾ ਚੋਣਾਂ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕਿਸੇ ਕਾਂਗਰਸ ਪਾਰਟੀ ਦਾ ਕਿਤੇ ਬਾਈਕਾਟ ਕੀਤਾ ਜਾ ਰਿਹਾ।
ਕੀਤੀ ਗਈ ਹੈ, ਲੋਕਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਰਾਜਾ ਵੜਿੰਗ ਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੁਹਾਨੂੰ ਕੀ ਲੱਗਦਾ ਕਿ ਜੇਕਰ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਵਿੱਚੋਂ ਬਾਹਰ ਜਾਂਦੇ ਨੇ ਤਾਂ ਕਾਂਗਰਸ ਦੀ ਜਿਹੜੀ ਛਵੀ ਹੈ ਉਹ ਦੁਬਾਰਾ ਨਿਖਰ ਜਾਏਗੀ?
ਐਸਾ ਕੋਈ ਹਜੇ ਤੱਕ ਕੋਈ ਕਾਂਗਰਸ ਪਾਰਟੀ ਦਾ ਕੋਈ ਮੁੱਦਾ ਨਹੀਂ ਹੈ ਕਿ ਲੋਕੋ ਵਿਰੋਧੀਆਂ ਦਾ ਕੰਮ ਹੁੰਦਾ ਹੈਗਾ, ਕੋਈ ਕਾਂਗਰਸ ਪਾਰਟੀ ਚੋਂ ਇੱਦਾਂ ਦੀ ਕੋਈ ਆਵਾਜ਼ ਨਹੀਂ ਹੈ। ਨਾ ਹੀ ਸਾਡੇ ਬਹੁਤ ਵਧੀਆ ਪ੍ਰਧਾਨ ਨੇ, ਕੋਈ ਐਸੀ ਗੱਲ ਨਹੀਂ ਹੈ। ਜਦੋਂ ਕੋਈ ਵਿਰੋਧੀ ਧਿਰ ਦੇ ਸਵਾਲ ਨੇ ਇਹ ਜਿਹੜੇ ਤੁਸੀਂ ਕਰ ਰਹੇ ਹੋਗੇ, ਕਾਂਗਰਸ ਪਾਰਟੀ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਜਿਹੜੇ ਆਪਣੇ ਕੀਮਤੀ ਵਿਚਾਰ ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਸਾਡੇ ਨਾਲ ਸਾਂਝੇ ਕੀਤੇ ਨੇ। ਬਹੁਤ ਬਹੁਤ ਧੰਨਵਾਦ ਯੁਵਰਾਜ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਸਾਨੂੰ ਦਿੱਤਾ ਹੈ।
Thank you ma'am, thank you, thank you.
ਸੋ ਦੋਸਤੋ, ਇਹ ਸੀ ਤਰਨਤਾਰਨ ਦੇ ਇਲੈਕਸ਼ਨ ਦੇ ਸਮੇਂ ਦੀ ਅਪਡੇਟ, ਜਦੋਂ ਕਿ ਕਾਂਗਰਸ ਦੇ ਸਾਬਕਾ ਸਰਪੰਚ ਯੁਵਰਾਜ ਸ਼ਰਮਾ ਜੀ ਨੇ ਸਾਡੇ ਨਾਲ ਰਾਜਾ ਵੜਿੰਗ ਜੀ ਦੇ ਉੱਪਰ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਸਾਡੇ ਨਾਲ ਕੁਝ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ ਨੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ, ਤੁਸੀਂ ਦੇਖਦੇ ਰਹੋ Aone Punjabi TV। ਸਤਿ ਸ਼੍ਰੀ ਅਕਾਲ।